ਪੰਜਾਬ ਵਿੱਚ ਲਾਅ ਐਂਡ ਆਰਡਰ ਦੇ ਮੱਦੇਨਜ਼ਰ ਨਕੋਦਰ ਦੇ ਵਿੱਚ Congress party ਦੇ ਹਲਕਾ Incharge Dr Navjot Dahia ਵੱਲੋਂ ਨਕੋਦਰ ਦੇ ਐਸਡੀਐਮ ਦਫ਼ਤਰ ਔਰ Dsp ਦਫ਼ਤਰ ਦੇ ਜਿਹੜਾ ਸਬ ਡਿਵੀਜ਼ਨ ਦਫ਼ਤਰ ਹੈਗਾ ਆ, ਉਹਦੇ ਮੂਹਰੇ ਧਰਨਾ ਲਗਾਇਆ ਗਿਆ ਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਡਾਕਟਰ ਨਵਜੋਤ ਦਹੀਆ ਜਿਹੜੇ ਆਪਣੇ Congress ਸਾਥੀਆਂ ਦੇ ਨਾਲ ਇੱਥੇ ਪਹੁੰਚੇ ਹੋਏ ਆ ਔਰ ਇੱਥੇ ਜਿਹੜਾ ਧਰਨਾ ਜਿਹੜਾ ਸਵੇਰ ਤੋਂ ਹੀ ਲਗਾਤਾਰ ਚੱਲ ਰਿਹਾ ਆ ਤੇ ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਅੱਜ ਦਾ ਜਿਹੜਾ ਇਹ ਮੁੱਖ ਕਾਰਨ ਕੀ ਹੈਗਾ ਆ ਵੀ ਜਿਹੜਾ ਧਰਨਾ ਲਗਾਇਆ ਗਿਆ। ਤੁਸੀਂ ਦੇਖਦੇ ਰਹੋ RB India TV News, ਮੇਰੇ ਨਾਲ ਕੈਮਰਾਮੈਨ ਵਿੱਕੀ ਦੇ ਨਾਲ। ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Congress party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਜਾ ਵੜਿੰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਨਵਜੋਤ ਸਿੰਘ ਦਹੀਆ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਓ ਜੀ, ਥੋੜਾ ਜਿਹਾ ਮਾਹੌਲ ਤਾਂ ਗਰਮ ਹੋ ਗਿਆ।
ਦੋ ਦਿਨਾਂ ਦੇ ਵਿੱਚ ਵਿੱਚ ਉਹਨੂੰ ਝੁਕਣਾ ਪਿਆ, ਆਪਣੇ ਕਈ ਫੈਸਲੇ ਵਾਪਸ ਲੈਣੇ ਪੈਂਦੇ ਆ। ਇਸੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਨਾਲੇ ਬੇਨਤੀ ਕਰਦੇ ਆ।
ਤਰਸੇਮ ਸਿੰਘ ਜੀ ਤੇ ਬਲਬੀਰ ਸਿੰਘ ਜੀ ਪਿੰਡ ਨੂਰਪੁਰ ਤੋਂ ਪਹੁੰਚੇ ਆ, ਉਹਨਾਂ ਨੂੰ ਵੀ ਇੱਥੇ
Congress party ਦੀ ਰੀੜ੍ਹ ਦੀ ਹੱਡੀ, ਸਾਡੇ ਵਰਕਰ ਸਾਹਿਬਾਨ ਔਰ ਸਾਡੇ ਅਹੁਦੇਦਾਰ ਅਹੁਦੇਦਾਰ ਸਾਹਿਬਾਨ, ਪੰਚ ਸਰਪੰਚ ਆਏ ਹੋਏ।
ਫੋਟੋ ਕਰਾ ਲਓ, ਬਾਅਦ ਕਰ ਲਿਓ। ਐਸਐਚਓ ਸਾਹਿਬ ਵੀ ਖੜੇ ਆ। ਯਾਰ ਮਾਈਕ ਤੇ ਕਰ ਲਓ ਯਾਰ, ਇੱਧਰ ਨੂੰ ਕਰ ਲੈ ਤੂੰ। ਜਿਹੜਾ ਮੰਗ ਪੱਤਰ ਜਿਹੜਾ ਇਹ ਡਿਪਟੀ ਸਾਹਿਬ ਨੂੰ ਦਿੱਤਾ ਗਿਆ ਹੈ, ਛੋਟੀ ਆਏ ਵੱਡਾ ਇਕੱਠ ਜਿਹੜਾ ਨਕੋਦਰ ਦੇ ਐਸਡੀਐਮ ਰੋਡ ਦੇ ਵਿੱਚ ਇਹ ਜਿਹੜਾ ਡਿਪਟੀ ਸਾਹਿਬ ਆਫਿਸ ਸਾਹਿਬ ਦੇ ਮੂਹਰੇ ਕੀਤਾ ਗਿਆ ਅੱਜ।
ਉਹ ਕੈਮਰੇ ਦਾ ਦੂਰ ਤੱਕ ਖੁੱਲ ਜਾਂਦੇ ਆ, ਕੋਈ ਗੱਲ ਨਹੀਂ।
ਅੱਜ ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਧਰਨੇ ਦੇਣੇ ਪੈ ਰਹੇ ਹੈਗੇ ਆ?
ਅੱਜ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਮੁਤਾਬਕ ਸਾਰੇ ਪੰਜਾਬ ਦੇ ਵਿੱਚ ਸਤਾਰਾਂ ਤਰੀਕ ਨੂੰ ਜੋ ਵਿਗੜਦੀ ਹੋਈ ਕਾਨੂੰਨ ਵਿਵਸਥਾ ਹੈ, ਉਹਦੇ ਖਿਲਾਫ ਧਰਨੇ ਦਿੱਤੇ ਜਾਣੇ ਸੀ। ਉਹ ਜਿਹੜਾ ਧਰਨਾ ਹੈਗਾ, ਉਹ ਸਾਡੇ ਸੋਢਲ ਬਾਬਾ ਸਿੱਧ ਬਾਬਾ ਜੀ ਦੀ ਛੁੱਟੀ ਸੀ, ਉਹਦੇ ਕਰਕੇ ਜ਼ਿਲ੍ਹੇ ਦੇ ਜਿਹੜੇ ਧਰਨੇ ਸੀ ਉਹ ਉੱਨੀ ਤਰੀਕ ਤੇ ਮੁਲਤਵੀ ਹੋਏ ਆ।
ਅੱਜ ਜਿਹੜਾ ਇਹ ਧਰਨਾ ਹੈ, ਜਿਹੜੀ ਵਿਗੜਦੀ ਕਾਨੂੰਨ ਵਿਵਸਥਾ ਹੈ, ਨਕੋਦਰ ਬਾਰੇ ਤੁਸੀਂ ਰੋਜ਼ ਦੇਖਦੇ ਹੋ, ਸ਼ਹਿਰ ਦੇ ਵਿੱਚ ਕੋਈ ਐਸਾ ਦਿਨ ਨਹੀਂ ਜਾਂਦਾ ਜਿੱਦਣ ਕਿਸੇ ਦੀਆਂ ਵਾਲੀਆਂ ਨਹੀਂ ਲੁੱਟ ਹੁੰਦੀਆਂ, ਕਿਸੇ ਦਾ ਮੋਟਰਸਾਈਕਲ ਨਹੀਂ ਚੋਰੀ ਹੁੰਦਾ, ਤੇ ਜਦੋਂ ਥਾਣਿਆਂ 'ਚ ਕੰਪਲੇਂਟ ਕਰਾਉਣ ਜਾਂਦੇ ਕੋਈ ਕੰਪਲੇਂਟ ਵੀ ਨਹੀਂ ਲਿਖਦਾ। ਸੋ ਮੈਂ ਅੱਜ ਇੱਥੇ ਵਿਸਤਾਰ ਦੇ ਵਿੱਚ ਅਸੀਂ ਡਿਪਟੀ ਸਾਹਿਬ ਦੇ ਮੂਹਰੇ ਧਰਨਾ ਦਿੱਤਾ, ਲੈਕਚਰ ਕੀਤੇ, ਉਹਦੇ 'ਚ ਦੱਸਿਆ ਕਿ ਨਸ਼ਾ ਛਡਾਊ ਕੇਂਦਰ ਜਿੱਥੇ ਪੰਜ ਪੰਜ ਚਾਰ ਚਾਰ ਹਜ਼ਾਰ ਬੰਦਾ ਹਰ ਮਹੀਨੇ ਜਿਹੜਾ ਗੋਲੀਆਂ ਲੈਣ ਆਉਂਦਾ ਹੈ, ਉਹ ਉੱਥੇ ਬਹਿ ਕੇ ਸਲਾਹਾਂ ਕਰਦੇ ਆ ਔਰ ਉਹ ਕਿੱਦਾਂ ਲੁੱਟਾਂ ਖੋਹਾਂ ਕਰਦੇ। ਔਰ ਸਾਡੇ ਚੇਅਰਮੈਨ ਸਾਹਿਬ ਉਹਨਾਂ ਨੇ ਇਹ ਵੀ ਦੱਸਿਆ ਕਿ ਬਹੁਤ ਸਾਰੇ ਲੋਕਾਂ ਨੇ ਉਹ ਨਜਾਇਜ਼ ਗੋਲੀਆਂ ਲਵਾਈਆਂ ਹੋਈਆਂ ਜਿਹੜੀਆਂ ਉਹ ਬਾਹਰ ਜਾ ਕੇ ਵੇਚਦੇ ਆ। ਸੋ ਇਹ ਸਰਕਾਰ ਜਿਹੜੀ ਹੈ ਆਲਟਰਨੇਟ ਨਸ਼ਾ ਆਪ ਸੈਂਟਰਾਂ 'ਚ ਵੰਡ ਰਹੀ ਹੈ ਔਰ ਉੱਥੇ ਜਿਹੜਾ ਇਹ ਜਿਹੜੇ ਵੱਡੇ ਵੱਡੇ ਗੁਨਾਹ ਹੈ ਉਹਨਾਂ ਨੂੰ ਜਿਹੜੀ ਹੈ ਤਰਜੀਹ ਦਿੱਤੀ ਜਾ ਰਹੀ ਹੈ ਔਰ ਉੱਥੇ ਸਕੀਮਾਂ ਘੜੀਆਂ ਜਾ ਰਹੀਆਂ। ਅਸੀਂ ਬਹੁਤ ਸਾਰੇ ਪਿੰਡਾਂ ਦੇ ਜਿਹੜੇ ਸਾਡੇ ਸਰਪੰਚਾਂ ਨੇ ਨਾਂ ਲਿਖ ਕੇ ਭੇਜੇ ਸੀ ਕਿ ਉਹਨਾਂ ਦੇ ਪਿੰਡ 'ਚ ਫਲਾਨਾ ਬੰਦਾ ਨਸ਼ਾ ਵੇਚਦਾ, ਉਹਦੀ ਲਿਸਟ ਵੀ ਡੀਐਸਪੀ ਸਾਹਿਬ ਨੂੰ ਦਿੱਤੀ ਹੈ ਔਰ ਆਸ ਕਰਦੇ ਹਾਂ ਕਿ ਜੋ ਫਿਰੌਤੀਆਂ ਦੀਆਂ ਘਟਨਾਵਾਂ ਨਕੋਦਰ ਤੋਂ ਸ਼ੁਰੂ ਹੋਈਆਂ, ਸਾਡੇ ਟਿੰਮੀ ਚਾਵਲਾ ਜੋ ਕਿ ਇੱਥੇ ਸ਼ਹੀਦ ਕੀਤੇ ਗਏ, ਉਹਦੇ ਬਾਅਦ ਸਾਡੇ ਮਹਿੰਦਰ ਜੀ ਮਹਿੰਦਰ ਸਿੰਘ ਜੀ ਜੋ ਸਾਡੇ ਕੰਗਾਂ ਤੋਂ, ਕੰਗ ਸਾਬੂ ਤੋਂ ਐਨ ਆਰ ਆਈ ਸੀ, ਉਹਨਾਂ ਨੂੰ ਕਤਲ ਕਰ ਦਿੱਤਾ ਗਿਆ। ਉਹਦੇ ਉਪਰੰਤ ਹੋਰ ਕਿੰਨੀਆਂ ਫਿਰੌਤੀ ਦੀਆਂ ਘਟਨਾਵਾਂ ਆਈਆਂ ਜਿਨ੍ਹਾਂ ਨੇ ਹਜੇ ਲੋਕਾਂ ਨੂੰ ਨਹੀਂ ਦੱਸਿਆ। ਔਰ ਇਹਦੇ ਤੋਂ ਬਿਨਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਨਸ਼ਿਆਂ ਦੀਆਂ ਵਾਰਦਾਤਾਂ ਔਰ ਜੋ ਵਾਧਾ ਕ੍ਰਾਈਮ ਹੈ ਉਹਦੇ ਖਿਲਾਫ ਅੱਜ ਸਾਰੇ ਡੀਐਸਪੀ ਦਫ਼ਤਰਾਂ ਵਿੱਚ ਪੰਜਾਬ ਪ੍ਰਦੇਸ਼ Congress ਕਮੇਟੀ ਵੱਲੋਂ ਧਰਨੇ ਹੋਏ ਹੈ। ਔਰ ਇਸ ਧਰਨੇ ਦੇ ਵਿੱਚ ਸਾਰੇ ਮੋਹਤਬਰ ਸਾਡੇ ਪੰਚ ਸਰਪੰਚ, ਜ਼ਿਲ੍ਹਾ ਪਰਿਸ਼ਦ ਮੈਂਬਰ, ਚੇਅਰਮੈਨ ਸਾਹਿਬ ਉਹ ਆਏ ਹੈ ਔਰ ਉੱਥੇ ਇਹ ਵੀ ਗੱਲ ਕੀਤੀ ਗਈ ਕਿ ਕਿੱਦਾਂ ਇਹ ਚੋਣਾਂ ਨੂੰ ਟਰਕਾ ਰਹੇ ਨੇ, ਅੱਗੇ ਲਿਜਾ ਰਹੇ ਨੇ, ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਨੇ ਔਰ ਕਿਸ ਲੈਵਲ ਤੇ ਇਹ ਰਿਜ਼ਰਵੇਸ਼ਨ ਇਸ਼ੂ ਨੂੰ ਵੀ ਮਿਸਯੂਜ਼ ਕਰ ਰਹੇ ਹੈ। ਇਹਦੇ ਬਾਰੇ ਵੀ ਅੱਜ ਵਿਚਾਰਾਂ ਜਿਹੜੀਆਂ ਕੀਤੀਆਂ ਗਈਆਂ ਔਰ ਸਾਥੀਆਂ ਦੇ ਨਾਲ ਅੱਜ ਇਹ ਵੀ ਗੱਲ ਹੋਈ ਕਿ ਅਸੀਂ ਸਾਰੇ ਜਣੇ ਇਕਜੁੱਟ ਖੜੇ ਹਾਂ। ਜੇ ਕਿਸੇ ਵੀ Congress ਵਰਕਰ ਨੂੰ ਇਹ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਧਮਕੀ ਦੇਣਗੇ ਜਾਂ ਕੁਝ ਕਰਨਗੇ, ਅਸੀਂ ਇੱਦਾਂ ਹੀ ਇਕੱਠੇ ਹੋ ਕੇ ਉੱਥੇ ਇਹ ਗੱਲ ਕਰਾਂਗੇ। ਔਰ Congress party ਇਨਸਾਫ ਪਸੰਦ ਪਾਰਟੀ ਹੈ। ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਕੁਝ ਵੀ ਪਬਲਿਕ ਦੀ ਸੇਵਾ ਅਸੀਂ ਕਰ ਸਕਦੇ ਹਾਂ, ਪਬਲਿਕ ਦੀ ਆਵਾਜ਼ ਬਣ ਕੇ ਅਸੀਂ ਉੱਠਾਂਗੇ। ਸ਼੍ਰੀ ਰਾਹੁਲ ਗਾਂਧੀ ਜੀ ਦੀ ਜੋ ਯਾਤਰਾ ਹੋਈ ਸੀ, ਉਹਦੇ ਨਾਲ ਜੋ ਉਹਨਾਂ ਨੂੰ ਬਲ ਮਿਲਿਆ, ਉਹ ਬਹੁਤ ਵੱਡੀ ਗੱਲ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਅੱਜ ਕਹਿਣੀ ਚਾਹੁੰਦਾ ਕਿ ਰਾਹੁਲ ਜੀ ਨੇ ਜਿਹੜੀ ਟਿੱਪਣੀ ਕੀਤੀ ਸੀ ਅਮਰੀਕਾ ਦੇ ਵਿੱਚ, ਉਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਕਰਦੇ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਤੁਸੀਂ ਪਿੱਛੇ ਮੁੜ ਕੇ ਦੇਖੋ, ਕਿਸਾਨੀ ਅੰਦੋਲਨ ਹੋਇਆ, ਉਸ ਅੰਦੋਲਨ ਦੇ ਵਿੱਚ ਸਾਡੇ ਖੇਤ ਮਜ਼ਦੂਰ, ਸਾਡਾ ਹਿੰਦੂ ਭਾਈਚਾਰਾ, ਬਹੁਤ ਸਾਰੇ ਪੰਡਿਤ ਪਰਿਵਾਰ ਸਾਡੇ ਇੱਥੇ ਕਿਸਾਨੀ ਮੁੱਦੇ ਨਾਲ ਜੁੜੇ ਹੋਏ ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਉੱਥੇ ਪਹੁੰਚੇ। ਜੇ ਇਕੱਲੇ ਪੰਜਾਬੀ ਉੱਥੇ ਹੁੰਦੇ ਤੇ ਇਹਨਾਂ ਨੇ ਪੰਜਾਬੀਆਂ ਨੂੰ ਅੱਤਵਾਦੀਆਂ ਦਾ ਨਾਮ ਦੇ ਦਿੱਤਾ ਸੀ। ਜੇ ਮਹਿੰਦਰ ਸਿੰਘ ਟਿਕੈਤ ਔਰ ਹਰਿਆਣੇ ਦੇ ਜਾਟ ਨਾਲ ਨਾ ਖੜੇ ਹੁੰਦੇ ਤੇ ਇਹਨਾਂ ਨੇ ਅੱਤਵਾਦੀ ਬਣਾ ਦਿੱਤਾ ਸੀ। ਇਹੀ ਗੱਲ ਰਾਹੁਲ ਜੀ ਨੇ ਉੱਥੇ ਕੀਤੀ ਜੋ ਸੌ ਪੈਸੇ ਸੱਚ ਹੈ ਕਿ ਇਹ ਇੱਕ ਜਿਹੜਾ ਪੰਜਾਬ ਹੈ, ਉਹਨੂੰ ਜਿੱਥੇ ਤਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਲੁੱਟ ਰਹੀ ਹੈ, ਉੱਥੇ ਅਣਦੇਖੀ ਕਰਕੇ ਸਾਡੇ ਲੋਕਾਂ ਨੂੰ ਇਹ ਵੱਖਵਾਦੀ, ਅੱਤਵਾਦੀ ਔਰ ਸਾਡੇ ਕੋਈ ਵੱਡਾ ਨਾਂ ਪ੍ਰੋਜੈਕਟ ਦੇ ਕੇ, ਕਿਉਂਕਿ ਬਾਰਡਰ ਸੂਬਾ ਹੈ, ਸਾਨੂੰ ਬਦਨਾਮ ਕਰ ਰਿਹਾ ਹੈ। ਸੀਮਾ ਦੇ ਉੱਤੇ ਇਹਨਾਂ ਨੇ ਸੁਰੱਖਿਆ ਕਰਨੀ ਹੈ, ਉਥੋਂ ਉਹ ਕਿੱਦਾਂ ਸਮੈਕ ਔਰ ਹਥਿਆਰ ਆ ਰਹੇ ਹੈ ਔਰ ਕਿੱਦਾਂ ਝਾੜੂ ਵਾਲੇ ਥੱਲੇ ਇਹ ਵੰਡ ਰਹੇ ਹੈ। ਇਸ ਗੱਲ ਲਈ ਅੱਜ ਅਸੀਂ ਸਾਰੇ ਪ੍ਰਸ਼ਾਸਨ ਨੂੰ ਜਾਣੂ ਕਰਾਇਆ ਔਰ ਅਸੀਂ ਅੱਜ ਇਹ ਵੀ ਗੱਲ ਜਾਣੂ ਕਰਾਇਆ ਕਿ ਜਿਹੜੇ ਝਾੜੂ ਦੇ ਛੋਟੇ ਲੀਡਰ, ਜਿਹੜੇ ਪ੍ਰਧਾਨ ਇਹਨਾਂ ਨੇ ਬਣਾਏ ਹੋਏ ਆ, ਉਹ ਕਿੱਦਾਂ ਥਾਣਿਆਂ, ਕਚਹਿਰੀਆਂ, ਤਹਿਸੀਲਾਂ ਦੇ ਵਿੱਚ ਬੈਠ ਕੇ ਕਿੱਦਾਂ ਉਹ ਮਹੀਨੇ ਔਰ ਫਿਰੌਤੀਆਂ ਦੀ ਮੰਗ ਕਰ ਰਹੇ ਆ। ਔਰ ਸਾਡੇ ਕੋਲ ਜੋ ਡਾਟਾ ਹੈ, ਮੈਨੂੰ ਇਹ ਲੱਗਦਾ ਕਿ ਇਕੱਲੇ ਨਕੋਦਰ ਹਲਕੇ ਦੇ ਵਿੱਚ ਜਿਹੜੀ ਇਹ ਜਿਹੜੀ ਸਰਕਾਰ ਦੇ ਨਾਂ ਦੇ ਉੱਤੇ ਫਿਰੌਤੀ ਲਈ ਜਾ ਰਹੀ ਹੈ, ਘੱਟੋ ਘੱਟ ਹਜ਼ਾਰ ਬਾਰਾਂ ਸੌ ਪਰਚੇ ਜਦੋਂ ਸਰਕਾਰ ਬਦਲੀ, ਇਹਨਾਂ ਜਿਹੜੇ ਛੋਟੇ ਕਾਰਨ ਕਰ ਰਿਹਾ, ਜਿਨ੍ਹਾਂ ਨੇ ਇਹ ਰਿਸ਼ਵਤਖੋਰੀ ਵਧਾਈ ਹੋਈ ਹੈ, ਉਹਨਾਂ ਤੇ ਵੀ ਹੋਣਗੇ। ਮੈਂ ਤੁਹਾਡਾ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਡਾ ਸਾਥ ਦਿੱਤਾ। ਇਸ ਮੀਂਹ ਦੇ ਵਿੱਚ ਜੋ ਸਾਡੇ ਸਾਰੇ ਵਰਕਰ ਸਾਹਿਬਾਨ ਆ ਕੇ ਇੱਥੇ ਬੈਠੇ, ਇਕੱਲੇ ਇਕੱਲੇ ਵਰਕਰ ਸਾਹਿਬਾਨ ਨੇ ਮੌਸਮ ਨੂੰ ਨਾ ਦੇਖਦੇ ਹੋਏ, ਕਿਉਂਕਿ ਅੱਜ ਸਿਰਫ ਪਿੰਡਾਂ ਤੋਂ ਪੰਚ, ਸਰਪੰਚ ਔਰ ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਸਾਡੇ ਕਾਉਂਸਲਰ ਸਾਹਿਬਾਨ ਉਹਨਾਂ ਦੇ ਹੀ ਧਰਨੇ ਦੇ ਵਿੱਚ ਸੀਗਾ ਤੇ ਜਦੋਂ ਪਾਰਟੀ ਦਾ ਕੋਈ ਨਿਰਦੇਸ਼ ਹੋਇਆ, ਸਾਰੇ ਵਰਕਰਾਂ ਨੂੰ ਲੈ ਕੇ ਵੱਡਾ ਧਰਨਾ ਵੀ ਅਸੀਂ ਦਿਆ।
ਠੀਕ।